ਸੋ ਜੈ ਬਾਪੂ ਜੀ ਦੀ, ਧੰਨ ਬਾਪੂ ਜੀ ਦੀ, ਧੰਨ ਧੰਨ ਬਾਪੂ ਕੁੰਭਦਾਸ ਪਿਤਾ ਮਹਾਰਾਜ, ਧੰਨ ਧੰਨ ਬਾਪੂ ਗੰਗਾ ਦਾਸ ਪਿਤਾ ਮਹਾਰਾਜ। ਤਪਸਥਾਨ ਡੇਰਾ ਗੜੀ ਮੱਟੋ, ਨਜ਼ਦੀਕ ਗੜ੍ਹ ਸ਼ੰਕਰ ਜੀ। ਸੋ ਬਾਪੂ ਜੀ ਦੇ ਦਰਬਾਰ ਤੇ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਜੀ ਪੰਜ ਸੌ ਤੀਹਵਾਂ ਮਨਾਇਆ ਜਾ ਰਿਹਾ। ਸੋ ਸ਼੍ਰੀ ਚੰਦ ਨੌਵੀਂ ਬਾਰਾਂ ਤਰੀਕ, ਡੇਰਾ ਬੂਟੇ ਵਾਲਾ ਜੀ, ਪਿੰਡ ਗੜੀ ਮਟੋ, ਨਜ਼ਦੀਕ ਗੜ੍ਹ ਸ਼ੰਕਰ। ਸੋ ਆਪ ਸਾਰੇ ਹੀ ਦੀਵਾਨਿਆਂ ਨੂੰ, ਬਾਪੂ ਜੀ ਦੇ ਚਾਹਣੇ ਵਾਲਿਆਂ ਨੂੰ, ਬਾਪੂ ਜੀ ਦੇ ਪਿਆਰਿਆਂ ਨੂੰ, ਸਾਰਿਆਂ ਨੂੰ ਜੈ ਬਾਪੂ ਜੀ ਦੀ, ਧੰਨ ਬਾਪੂ ਜੀ ਦੀ। ਬਹੁਤ ਅੱਛੇ ਅੱਛੇ ਫਨਕਾਰ, ਬਹੁਤ ਅੱਛੇ ਅੱਛੇ ਕਲਾਕਾਰ ਵੀ ਆ ਰਹੇ ਨੇ। ਸੋ ਆਪ ਸਾਰੇ ਹੀ ਦੀਵਾਨਿਆਂ ਨੇ ਟਾਈਮ ਸਿਰ ਪਹੁੰਚ ਜਾਣਾ ਜੀ। ਸੋ ਜਿੰਨੇ ਵੀ ਦੂਰ ਦਰੇਡੇ ਸੱਤ ਸਮੁੰਦਰੋਂ ਪਾਰ ਬੈਠੇ ਨੇ, ਸੋ ਸਾਰਿਆਂ ਨੂੰ ਜੈ ਬਾਪੂ ਜੀ ਦੀ। ਜੇ ਜੇ ਚੈਨਲ ਦੇਖ ਰਹੇ ਤਮਾਮ ਦੋਸਤਾਂ ਮਿੱਤਰਾਂ ਨੂੰ ਜਲੰਧਰ ਡਮਾਣਾ ਤੇ ਲਾਡੀ ਥਾਣੇ ਵੱਲੋਂ ਆਪ ਸਾਰਿਆਂ ਨੂੰ ਜੈ ਬਾਪੂ ਜੀ ਦੀ, ਧੰਨ ਬਾਪੂ ਜੀ ਦੀ, ਜੈ ਬਾਪੂ ਜੀ ਦੀ, ਜੈ ਬਾਪੂ ਦੀ ਜੀ।